ਪੰਜਾਬ ਦੀ ਧਰਤੀ ਤੇ ਪਿਛਲੇ ਪੰਜ ਹਜ਼ਾਰ ਸਾਲਾਂ ਦੇ ਵਿੱਚ ਜੇ ਪੰਜਾਬੀਆਂ ਨੇ ਖੁਦ ਰਾਜ ਕੀਤਾ ਤੇ ਉਹ ਸਿਰਫ ਤੇ ਸਿਰਫ ਸ਼ੇਰੇ ਪੰਜਾਬ ਦਾ ਰਾਜ ਹੀ ਸੀਗਾ। ਉਹ ਤਾਂ ਕਰਕੇ ਸ਼ੇਰੇ ਪੰਜਾਬ ਦਾ ਰਾਜ ਹੈ। ਉਹ ਖਾਲਸੇ ਦੀ ਤੇਗ ਦੇ ਵਿੱਚੋਂ ਨਿਕਲਿਆ ਹੋਇਆ ਰਾਜ ਹੈ। ਉਹ ਕਿਸੇ ਨੇ ਦਿੱਤਾ ਨਹੀਂ ਹੈ, ਜਿਵੇਂ ਭਾਰਤੀਆਂ ਨੂੰ ਅੰਗਰੇਜ਼ ਦੇ ਗਏ ਆ, ਇਵੇਂ ਨਹੀਂ ਮਿਲਿਆ। ਉਹ ਖੈਰਾਤ ਦੇ ਵਿੱਚ ਨਹੀਂ ਮਿਲਿਆ।
ਸਵਾਲ ਖੜੇ ਹੁੰਦੇ ਨੇ। ਇੱਕ ਮੈਂ ਕਿਸੇ ਸੱਜਣ ਦਾ ਕਮੈਂਟ ਪੜ੍ਹ ਰਿਹਾ ਸੀ ਜਿਹੜਾ ਸ਼ੇਰੇ ਪੰਜਾਬ ਦੇ ਰਾਜ ਦਾ ਵਿਰੋਧ ਕਰ ਰਿਹਾ ਸੀ। ਸ਼ੇਰੇ ਪੰਜਾਬ ਜਾਂ Maharaja Ranjit Singh ਜਿਹੜਾ ਸੀ ਇੱਕ ਰਾਜਾ ਸੀ, ਮਾਫ ਕਰਨਾ ਇਹ ਸ਼ਬਦ ਵਰਤਣੇ ਪੈ ਰਹੇ ਨੇ ਕਿ ਇੱਕ ਅਯਾਸ਼ ਕਿਸਮ ਦਾ ਰਾਜਾ ਸੀ, ਅੰਮ੍ਰਿਤਧਾਰੀ ਗੁਰਸਿੱਖ ਨਹੀਂ ਸੀ।
ਅੱਜ ਕਹਿੰਦੇ ਨਾ ਹਿੰਦੂ ਰਾਸ਼ਟਰ ਵਾਲੇ ਕਿ ਸਾਡਾ ਹਿੰਦੂ ਰਾਸ਼ਟਰ ਬਣ ਗਿਆ ਸੀ, ਰਾਮ ਮੰਦਿਰ ਬਣਾਇਆ, ਬਾਬਰੀ ਮਸਜਿਦ ਢਾਹ ਕੇ ਬਣਾਇਆ ਨਾ। ਇਹਨਾਂ ਦੇ ਰਾਜ ਦੇ ਵਿੱਚ ਮਸਜਿਦਾਂ ਤੋੜੀਆਂ ਜਾ ਰਹੀਆਂ, ਇਹਨਾਂ ਦੇ ਰਾਜ ਦੇ ਵਿੱਚ ਗੁਰਦੁਆਰੇ ਢਾਏ ਜਾ ਰਹੇ ਨੇ।
ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ ਹਨਾ, ਕਾਫੀ ਲੋਕ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ Maharaja Ranjit Singh ਵੀ ਸਨਾਤਨ ਧਰਮ ਦੇ ਨਾਲ ਸੰਬੰਧਿਤ ਸੀਗੇ, ਕਹਿੰਦੇ ਜਦੋਂ ਤਿਲਕ ਹੋਇਆ ਤਾਂ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਉਹਨਾਂ ਦਾ ਰਾਜ ਤਿਲਕ ਜਿਹੜਾ
ਨਾ ਜੀ, ਦੇਖੋ ਜੀ, ਇਤਿਹਾਸ ਲਿਖਣ ਵਾਲੇ ਜਿਹੜੇ ਆ, ਸਾਨੂੰ ਉਹਨਾਂ ਦੀ ਮਨਸ਼ਾ ਵੀ ਦੇਖਣੀ ਚਾਹੀਦੀ ਹੈ, ਕੌਣ ਬੰਦੇ ਨੇ, ਕੌਣ ਕੀ ਲਿਖ ਰਿਹਾ। ਅਸੀਂ ਜਦੋਂ ਅਸੀਂ ਆਪ ਤਾਂ ਲਿਖਣਾ ਹੀ ਨਹੀਂ, ਸਾਡਾ ਇਤਿਹਾਸ ਆਰਐਸਐਸ ਲਿਖੂਗੀ, ਸਾਡਾ ਇਤਿਹਾਸ ਬੂਟੇ ਸ਼ਾਹ ਮੌਲਵੀ ਲਿਖੂਗਾ, ਸਾਡਾ ਇਤਿਹਾਸ ਕੋਈ ਹੋਰ ਲਿਖੂਗਾ, ਫਿਰ ਤਾਂ ਇਹੀ ਕੁਝ ਹੋਣਾ।
ਸਾਡੇ ਇਤਿਹਾਸ ਦੇ ਨਾਲ ਖਿਲਵਾੜ ਹੋਈ ਹੈ ਇੱਥੇ। ਫਿਰ ਇਹ ਸਵਾਲ ਕਿੱਥੋਂ ਖੜੇ ਹੁੰਦੇ ਨੇ ਜੀ? ਠੀਕ ਆ, ਮਾੜੀ ਭਾਵਨਾ ਦੀ ਤੁਸੀਂ ਗੱਲ ਕੀਤੀ ਹੈ, ਕੋਈ ਹੋਰ ਕਮਿਊਨਿਟੀ ਦਾ ਬੰਦਾ ਸਵਾਲ ਖੜੇ ਕਰੇ ਉਹ ਸਮਝ ਆ ਸਕਦਾ ਕਿ ਵਿਰੋਧਤਾ ਹੈਗੀ ਆ।
ਸਵਾਲ ਮਾੜੀ ਭਾਵਨਾ ਚੋਂ ਖੜੇ ਹੁੰਦੇ ਆ। ਭਾਈ ਸਾਹਿਬ, ਹਰੇਕ ਪੱਗ ਬੰਨਣ ਵਾਲਾ, ਹਰੇਕ ਦਾੜੇ ਵਾਲਾ, ਈਵਨ ਗਾਤਰਾ ਪਾਏ ਵਾਲਾ ਬੰਦਾ ਵੀ ਸਿੱਖ ਨਹੀਂ ਹੁੰਦਾ।
ਸ਼ੇਰੇ ਪੰਜਾਬ Maharaja Ranjit Singh ਦਾ ਉਹ ਰਾਜ ਜਿਹੜਾ ਪੰਜਾਬ ਦੀ ਧਰਤੀ ਦੇ ਉੱਪਰ ਤਕਰੀਬਨ ਚਾਰ ਦਹਾਕੇ ਕਾਇਮ ਰਹਿੰਦਾ, ਉਸ ਤੋਂ ਬਾਅਦ ਉਸ ਰਾਜ ਦਾ ਪਤਨ ਹੁੰਦਾ। ਮਹਾਰਾਜੇ ਦੇ ਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ ਬਰਤਾਨੀਆ ਹਕੂਮਤ ਦੇ ਵੱਲੋਂ ਇੰਗਲੈਂਡ ਲਿਜਾਇਆ ਜਾਂਦਾ, ਪਰ ਦੁਨੀਆ ਦੇ ਵਿੱਚ ਵਸਦੇ ਸਿੱਖ ਅੱਜ ਉਸ ਰਾਜ ਨੂੰ ਖਾਲਸਾ ਰਾਜ ਕਹਿ ਕੇ ਸੰਬੋਧਨ ਕਰਦੇ ਨੇ ਤੇ ਉਸ ਰਾਜ ਦੇ ਕਾਨੂੰਨਾਂ ਦੇ ਉੱਪਰ, ਉਸ ਰਾਜ ਦੀ ਅਮਨ ਸ਼ਾਂਤੀ ਦੇ ਉੱਪਰ ਮਾਣ ਕਰਦੇ ਨੇ। ਪਰ ਕੁਝ ਲੋਕ ਐਸੇ ਨੇ ਜਿਹੜੇ ਸ਼ੇਰੇ ਪੰਜਾਬ ਦੇ ਉਸ ਰਾਜ ਦੇ ਉੱਪਰ ਵੱਡੇ ਸਵਾਲ ਖੜੇ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਇੱਕ ਆਮ ਰਾਜੇ ਦਾ ਰਾਜ ਹੋ ਸਕਦਾ ਹੈ, ਪਰ ਇਹ ਖਾਲਸਾ ਰਾਜ ਨਹੀਂ ਹੋ ਸਕਦਾ। ਤੇ Maharaja Ranjit Singh ਇੱਕ ਰਾਜਾ ਹੋ ਸਕਦਾ ਹੈ, ਪਰ ਉਹ ਸ਼ੇਰੇ ਪੰਜਾਬ ਨਹੀਂ ਹੋ ਸਕਦਾ। ਆਖਰ ਇਹ ਸਵਾਲ ਕਿੰਨੇ ਕੁ ਵਾਜਬ ਨੇ? ਸਾਡੇ ਨਾਲ ਅੱਜ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਭਾਈ ਜੁਗਰਾਜ ਸਿੰਘ ਜੀ ਮਝੈਲ ਮੌਜੂਦ ਨੇ। ਗੱਲਬਾਤ ਸ਼ੇਰੇ ਪੰਜਾਬ ਦੇ ਇਸ ਰਾਜ ਦੇ ਬਾਰੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂ ਕਹੀਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖਾਲਸਾ ਰਾਜ? ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੱਕ ਆਮ ਰਾਜ ਹੋ ਸਕਦਾ ਹੈ, ਅਮਨ ਕਾਨੂੰਨ ਦਾ ਰਾਜ ਹੋ ਸਕਦਾ ਹੈ, ਪਰ ਖਾਲਸਾ ਰਾਜ ਨਹੀਂ ਹੋ ਸਕਦਾ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਆ, ਉਹ ਖਾਲਸਾ ਰਾਜ ਹੀ ਆ। ਪੰਜਾਬ ਦੀ ਧਰਤੀ ਤੇ ਜੇ ਅਸੀਂ ਸ਼ੇਰੇ ਪੰਜਾਬ ਕਹਿਣ ਦੀ ਗੱਲ ਕਰਦੇ ਹਾਂ, ਪੰਜਾਬ ਦੀ ਧਰਤੀ ਤੇ ਪਿਛਲੇ ਪੰਜ ਹਜ਼ਾਰ ਸਾਲਾਂ ਦੇ ਵਿੱਚ ਜੇ ਪੰਜਾਬੀਆਂ ਨੇ ਖੁਦ ਰਾਜ ਕੀਤਾ ਤੇ ਉਹ ਸਿਰਫ ਤੇ ਸਿਰਫ ਸ਼ੇਰੇ ਪੰਜਾਬ ਦਾ ਰਾਜ ਹੀ ਸੀਗਾ। ਉਹ ਤਾਂ ਕਰਕੇ ਸ਼ੇਰੇ ਪੰਜਾਬ ਦਾ ਰਾਜ ਹੈ। ਸ਼ੇਰੇ ਪੰਜਾਬ ਤੋਂ ਪਹਿਲਾਂ ਕਦੀ ਪੰਜਾਬੀਆਂ ਨੇ ਆਪ ਰਾਜ ਨਹੀਂ ਕੀਤਾ, ਉਹਦੇ ਤੋਂ ਬਾਅਦ ਪੰਜਾਬੀਆਂ ਨੇ ਆਪ ਰਾਜ ਨਹੀਂ ਕੀਤਾ। ਠੀਕ ਹੈ, ਛੋਟੀਆਂ-ਛੋਟੀਆਂ ਰਿਆਸਤਾਂ ਥੋੜ੍ਹੇ-ਥੋੜ੍ਹੇ ਇਲਾਕਿਆਂ ਦੇ ਵਿੱਚ ਆਪਣੀਆਂ ਰਿਆਸਤਾਂ ਬਣਾ ਕੇ ਸਰਦਾਰ ਰਹੇ ਨੇ, ਪਰ ਜਿਸ ਤਰੀਕੇ ਦੇ ਨਾਲ ਇੱਕ ਵੱਡਾ ਵਿਸ਼ਾਲ ਰਾਜ ਜਿਹੜਾ ਚੀਨ ਦੇ ਨਾਲ, ਅਫਗਾਨਿਸਤਾਨ ਦੇ ਨਾਲ, ਇੱਧਰ ਭਾਰਤ ਦੇ ਨਾਲ ਜਿਹਦੀਆਂ ਸਰਹੱਦਾਂ ਜੁੜਦੀਆਂ ਸਨ, ਐਡਾ ਤਗੜਾ ਰਾਜ ਕਾਇਮ ਕੀਤਾ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ ਨੇ ਕੀਤਾ। ਹੁਣ ਉਹਨੂੰ ਖਾਲਸਾ ਰਾਜ ਕਿਉਂ ਕਹਿਣਾ? ਉਹ ਖਾਲਸੇ ਦੀ ਤੇਗ ਦੇ ਵਿੱਚੋਂ ਨਿਕਲਿਆ ਹੋਇਆ ਰਾਜ ਆ। ਉਹ ਕਿਸੇ ਨੇ ਦਿੱਤਾ ਨਹੀਂ ਆ, ਜਿਵੇਂ ਭਾਰਤੀਆਂ ਨੂੰ ਅੰਗਰੇਜ਼ ਦੇ ਗਏ ਆ, ਐਵੇਂ ਨਹੀਂ ਮਿਲਿਆ। ਉਹ ਖੈਰਾਤ ਦੇ ਵਿੱਚ ਨਹੀਂ ਮਿਲਿਆ, ਉਹ ਤੇਗ ਚੋਂ ਨਿਕਲਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਚੜ੍ਹਤ ਸਿੰਘ ਘੱਲੂਘਾਰਿਆਂ 'ਚ ਤੇਗ ਫੜ ਕੇ ਲੜਦਾ ਰਿਹਾ। ਉਹਨੇ ਆਪਣੇ ਸਰੀਰ ਤੇ ਫੱਟ ਖਾਧੇ ਨੇ। ਉਹਦਾ ਪਿਤਾ ਮਹਾ ਸਿੰਘ ਉਹ ਜੰਗ ਯੁੱਧ ਕਰਦਾ ਰਿਹਾ, ਕੌਮ ਲਈ ਪੰਥ ਲਈ ਲੜਦਾ ਰਿਹਾ। ਫਿਰ ਪੋਤਰੇ ਨੂੰ ਆ ਕੇ ਤਿੰਨ ਪੀੜ੍ਹੀਆਂ ਦੇ ਘੋਲ ਦੇ ਵਿੱਚੋਂ ਇਹ ਰਾਜ ਮਿਲਿਆ। ਸ਼ੇਰੇ ਪੰਜਾਬ ਐਵੇਂ ਨਹੀਂ ਬਹਿ ਗਿਆ ਜਾ ਕੇ ਵੀ ਕਿਸੇ ਦਾ ਦਾਅ ਲੱਗ ਗਿਆ, ਪੈਰ ਥੱਲੇ ਬਟੇਰਾ ਆ ਗਿਆ, ਵੀ ਤਖਤ ਮਿਲ ਗਿਆ ਜਾ ਕੇ ਬਹਿ ਜਾਓ। ਤਿੰਨ ਪੀੜ੍ਹੀਆਂ ਨੇ ਖੂਨ ਡੋਲਿਆ, ਤਿੰਨ ਪੀੜ੍ਹੀਆਂ ਨੇ ਤਲਵਾਰ ਚਲਾਈ ਹੈ, ਫਿਰ ਸ਼ੇਰੇ ਪੰਜਾਬ ਨੂੰ ਰਾਜ ਮਿਲਿਆ।
ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਪਰ ਮਾਣ ਕਰਦੇ ਹਾਂ। ਸ਼ੇਰੇ ਪੰਜਾਬ, ਮੈਂ ਖੁਦ ਮੈਂ ਆਪਣੀ ਇਸ ਇੰਟਰੋਡਕਸ਼ਨ ਦੇ ਵਿੱਚ ਵੀ ਉਹਨਾਂ ਨੂੰ ਸ਼ੇਰੇ ਪੰਜਾਬ ਕਿਹਾ, ਉਹਨਾਂ ਨੂੰ ਸਤਿਕਾਰ ਦਿੱਤਾ। ਪਰ ਤੁਸੀਂ ਤਿੰਨ ਪੀੜ੍ਹੀਆਂ ਦੀ ਗੱਲ ਕਰਦੇ ਹੋ, ਸਵਾਲ ਚੱਕਣੇ ਵਾਲੇ ਇਹ ਕਹਿੰਦੇ ਨੇ ਕਿ ਠੀਕ ਆ ਜੇ ਤਿੰਨ ਪੀੜ੍ਹੀਆਂ ਦੇ ਸੰਘਰਸ਼ ਦੇ ਨਾਲ ਇੱਕ ਰਾਜ ਸਥਾਪਿਤ ਹੋਇਆ, ਕਹਿੰਦੇ ਕੀਤੀ ਤਾਂ ਇਹਨਾਂ ਨੇ ਵੀ ਫਿਰ ਭਰਾ ਮਾਰੂ ਜੰਗ ਹੀ, ਬਾਰਾਂ ਮਿਸਲਾਂ ਸੀ, ਬਾਕੀ ਮਿਸਲਾਂ ਨੂੰ ਖਤਮ ਕਰਕੇ ਸਿਰਫ ਦੋ ਮਿਸਲਾਂ ਰਹਿ ਗਈਆਂ ਸੀ, ਇੱਕ ਸ਼ੇਰੇ ਪੰਜਾਬ ਦੀ ਮਿਸਲ, ਇੱਕ ਜਿਸ ਦੇ ਵਿੱਚੋਂ ਅੱਜ ਕੱਲ੍ਹ ਕੈਪਟਨ ਅਮਰਿੰਦਰ ਸਿੰਘ ਮੌਜੂਦ ਨੇ, ਉਹਨਾਂ ਉਹਨਾਂ ਦੇ ਬਜ਼ੁਰਗਾਂ ਦੀ ਮਿਸਲ ਰਹਿ ਗਈ ਸੀ। ਕਹਿੰਦੇ ਬਾਕੀ ਮਿਸਲਾਂ ਨੂੰ ਖਤਮ ਕੀਤਾ ਤੇ ਕਬਜ਼ਾ ਕਰਕੇ ਆਪਣਾ ਰਾਜ।
ਬਾਕੀ ਮਿਸਲਾਂ ਖਤਮ ਨਹੀਂ ਹੋਈਆਂ, ਬਾਕੀ ਮਿਸਲਾਂ ਸ਼ੇਰੇ ਪੰਜਾਬ ਦੇ ਰਾਜ ਦਾ ਹਿੱਸਾ ਬਣ ਗਈਆਂ। ਇਹ ਪੰਜਾਬੀਆਂ ਦਾ ਰਾਜ ਸੀ ਜਿਹਦੇ ਵਿੱਚ ਇੱਕ ਖਾਲਸਾ ਸਰਕਾਰੀ ਖਾਲਸਾ ਦਾ ਦਰਬਾਰ ਲੱਗਦਾ ਸੀ, ਇੱਕ ਖਾਲਸਾ ਸਰਕਾਰ ਦਾ ਵੱਖਰਾ ਦਰਬਾਰ ਲੱਗਦਾ ਹੁੰਦਾ ਸੀ, ਦੋ ਦਰਬਾਰ ਲੱਗਦੇ ਸੀ।
ਇਹ ਇਹ ਇਹਦੇ ਬਾਰੇ ਥੋੜਾ ਜਿਹਾ ਜੇਕਰ ਡੈਫੀਨੇਸ਼ਨ ਦੇ ਵਿੱਚ ਤੁਸੀਂ ਦੱਸੋ, ਦੋ ਦਰਬਾਰ ਕਿਸ ਤਰੀਕੇ ਦੇ ਨਾਲ?
ਜਥੇ ਹਾਂਜੀ, ਇੱਕ ਤਾਂ ਸ਼ੇਰੇ ਪੰਜਾਬ ਦਾ ਸਰਕਾਰ ਦਾ ਦਰਬਾਰ ਲੱਗਦਾ ਸੀ, ਇੱਕ ਖਾਲਸਾ ਦਰਬਾਰ ਲੱਗਦਾ ਸੀ ਜਿਹਦੇ ਵਿੱਚ ਖਾਲਸਾ ਜੀ ਦੀ ਅਗਵਾਈ ਦੇ ਵਿੱਚ ਫੈਸਲੇ ਲਏ ਜਾਂਦੇ ਸੀ। ਤੁਸੀਂ ਦੇਖੋ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕੋ ਇੱਕ ਬਾਦਸ਼ਾਹ ਜਿਹੜਾ ਧਰਮ ਨੂੰ ਝੁਕਦਾ, ਜਿਹੜਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਕੋਰੜੇ ਖਾਣ ਦੀ ਹਿੰਮਤ ਰੱਖਦਾ। ਅੱਜ ਅਸੀਂ ਕਰਦੇ ਹਾਂ ਤੁਲਨਾ ਕਿ ਕੋਈ ਲੀਡਰ ਚਲਾ ਜਾਂਦਾ ਤਖਤ ਸਾਹਿਬ ਦੇ ਸਾਹਮਣੇ ਸਜ਼ਾ ਲਵਾ ਲੈਂਦਾ ਜੀ ਮੈਂ ਨਿਮਾਣਾ ਸਿੱਖ ਹਾਂ, ਪਰ ਸ਼ੇਰੇ ਪੰਜਾਬ ਵਾਂਗ ਨਿਮਾਣੇ ਸਿੱਖ ਬਣਨਾ ਪੈਣਾ। ਉਹ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਆਉਂਦਾ ਸੀ ਨਾ, ਆਪਣਾ ਜੋੜਾ ਤੇ ਘੋੜਾ ਗੇਟਾਂ ਤੋਂ ਬਾਹਰ ਛੱਡ ਦਿੰਦਾ ਸੀ। ਅੱਜ ਤਾਂ ਗੱਡੀ ਪਰਕਰਮਾ ਦੇ ਵਿੱਚ ਜਾਣੀ ਚਾਹੀਦੀ ਹੈ।
ਅੱਜ ਦੇ ਲੀਡਰਾਂ ਦੀ ਤੇ ਕਹਿਣਗੇ ਅਸੀਂ ਨਿਮਾਣੇ ਸਿੱਖ ਹਾਂ, ਬਣ ਸਕਦੇ ਆ ਸ਼ੇਰੇ ਪੰਜਾਬ ਵਾਂਗ ਨਿਮਾਣੇ ਸਿੱਖ? ਜਿਹੜਾ ਸਾਦਾ ਪੋਸ਼ਾਕਾ ਪਾਉਂਦਾ ਆ, ਘੋੜਾ ਤੇ ਜੋੜਾ ਆਪਣਾ ਅੰਮ੍ਰਿਤਸਰ ਦੇ ਜਿਹੜੇ ਗੇਟ ਨੇ ਬਾਰਾਂ ਦਰਵਾਜ਼ੇ, ਉਹਨਾਂ ਦੇ ਬਾਹਰ ਹੀ ਖੜਾ ਕੇ ਅੰਦਰ ਜਾਂਦਾ ਹੈ। ਸ਼ੇਰੇ ਪੰਜਾਬ ਅਕਾਲ ਤਖਤ ਸਾਹਿਬ ਜਥੇਦਾਰ ਅਕਾਲੀ ਫੂਲਾ ਸਿੰਘ ਖਾਲਸਾ ਜੀ ਅਗਵਾਈ ਦੇ ਵਿੱਚ ਚੱਲਦਾ। ਹੁਣ ਇੱਥੇ ਰਾਮਾ ਰਾਮਬਾਗ ਹੈ, ਜਿਹਨੂੰ ਕੰਪਨੀ ਬਾਗ ਕਿਹਾ ਜਾਂਦਾ ਨਾ, ਉੱਥੇ ਸਮਰ ਗੈਸਟ ਹਾਊਸ ਹੈ ਸ਼ੇਰੇ ਪੰਜਾਬ ਦਾ।
ਹਾਂਜੀ ਹਾਂਜੀ,
ਤੇ ਸ਼ੇਰੇ ਪੰਜਾਬ ਉੱਥੇ ਠਹਿਰਦਾ ਸੀ। ਅੰਗਰੇਜ਼ ਅਫਸਰ ਗੈਸਟ ਆਏ ਉਹਨਾਂ ਦੇ ਪ੍ਰਸ਼ਾਦਾ ਛਕਣ ਵਾਸਤੇ, ਤੇ ਉੱਥੇ ਨਿਹੰਗ ਸਿੰਘ ਫੌਜਾਂ ਆ ਗਈਆਂ ਘੋੜਿਆਂ ਤੇ ਚੜ੍ਹ ਕੇ। ਉਹਨਾਂ ਨੇ ਆ ਕੇ ਬਾਹਰ ਗਮਲੇ ਗੁਮਲੇ ਭੰਨਤੇ, ਗੋਲੀਆਂ ਚਲਾਈਆਂ, ਗਾਲਾਂ ਕੱਢਣ ਸ਼ੇਰੇ ਪੰਜਾਬ ਨੂੰ, ਮਤਲਬ ਕਿ ਜੋ ਕਰ ਸਕਦੇ ਸੀ ਉਹਨਾਂ ਨੇ ਆਪਣਾ ਕੀਤਾ, ਤੋੜ ਫੋੜ ਕੀਤੀ।
ਉਸ ਸਮੇਂ ਦੇ ਰਾਜੇ ਨੂੰ।
ਹਾਂਜੀ, ਤੇ ਉਹ ਸ਼ੇਰੇ ਪੰਜਾਬ ਬੜੇ ਖੁਸ਼ ਹੋਏ। ਸ਼ੇਰੇ ਪੰਜਾਬ ਨੇ ਮੋਹਰਾਂ ਦਿੱਤੀਆਂ ਉਹਨਾਂ ਨੂੰ, ਮਾਇਆ ਦਿੱਤੀ, ਸਤਿਕਾਰ ਕੀਤਾ, ਤੇ ਉਹ ਬੜੇ ਹੈਰਾਨ ਵੀ ਯਾਰ ਇਹ ਬੰਦੇ ਆਏ ਤੇ ਇਹਨਾਂ ਨੇ ਇਸ ਤਰ੍ਹਾਂ ਕਰਕੇ, ਤੇ ਤੁਸੀਂ ਇਹਨਾਂ ਨੂੰ ਸਤਿਕਾਰ ਦੇ ਰਹੇ ਹੋ, ਮੋਹਰਾਂ ਦੇ ਰਹੇ ਹੋ, ਇਹਨਾਂ ਅੱਗੇ ਹੱਥ ਜੋੜ ਕੇ ਖੜੇ ਹੋ, ਇਹਨਾਂ ਨੂੰ ਕੁਝ ਕਹਿੰਦੇ ਕਿਉਂ ਨਹੀਂ? ਇੰਨੀ ਤਗੜੀ ਤੁਹਾਡੀ ਫੌਜ ਹੈ, ਇਹਨਾਂ ਨੂੰ ਗ੍ਰਿਫਤਾਰ ਕਰੋ। ਸ਼ੇਰੇ ਪੰਜਾਬ ਕਹਿੰਦੇ ਰਾਜ ਹੀ ਇਹਨਾਂ ਦਾ। ਇਹ ਮੈਨੂੰ ਦੱਸਣ ਆਏ ਆ ਕਿ ਰਣਜੀਤ ਸਿੰਘ ਤੇਰੇ ਪਿਓ ਦਾ ਰਾਜ ਨਹੀਂ, ਇਹ ਖਾਲਸੇ ਨੇ ਤੇਗ ਚਲਾਈ ਆ, ਫਿਰ ਰਾਜ ਮਿਲਿਆ।
ਖਾਲਸੇ ਦੀ ਡੈਫੀਨੇਸ਼ਨ ਕੀ ਹੈ ਜੀ? ਕਿਉਂਕਿ ਖਾਲਸਾ ਰਾਜ ਦੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਵਾਲ ਖੜੇ ਹੁੰਦੇ ਨੇ। ਇੱਕ ਮੈਂ ਕਿਸੇ ਸੱਜਣ ਦਾ ਕਮੈਂਟ ਪੜ੍ਹ ਰਿਹਾ ਸੀ ਜਿਹੜਾ ਸ਼ੇਰੇ ਪੰਜਾਬ ਦੇ ਰਾਜ ਦਾ ਵਿਰੋਧ ਕਰ ਰਿਹਾ ਸੀ, ਹਾਲਾਂਕਿ ਉਸਨੇ ਸੱਭਿਅਕ ਤਰੀਕੇ ਦੇ ਨਾਲ ਆਪਣਾ ਵਿਰੋਧ ਜ਼ਾਹਿਰ ਕੀਤਾ। ਉਹ ਕਹਿੰਦਾ ਸ਼ੇਰੇ ਪੰਜਾਬ ਜਾਂ ਮਹਾਰਾਜਾ ਰਣਜੀਤ ਸਿੰਘ ਜਿਹੜਾ ਸੀ ਇੱਕ ਰਾਜਾ ਸੀ, ਮਾਫ ਕਰਨਾ ਇਹ ਸ਼ਬਦ ਵਰਤਣੇ ਪੈ ਰਹੇ ਨੇ, ਕਿ ਇੱਕ ਅਯਾਸ਼ ਕਿਸਮ ਦਾ ਰਾਜਾ ਸੀ, ਅੰਮ੍ਰਿਤਧਾਰੀ ਗੁਰਸਿੱਖ ਨਹੀਂ ਸੀ। ਜੇਕਰ ਅੰਮ੍ਰਿਤਧਾਰੀ ਗੁਰਸਿੱਖ ਨਹੀਂ ਸੀ ਫਿਰ ਉਹ
ਹੁਣ ਜਿਹੜੇ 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 ਇਹੋ ਜਿਹੀ ਬਸ਼ਾ ਇਹੋ ਜਿਹੀ ਬਕਵਾਸ ਕਰਦੇ ਆ, ਉਹਨਾਂ ਦੀ ਪਰਵਰਿਸ਼, ਉਹਦੇ ਉੱਤੇ ਵੀ ਸਵਾਲ ਖੜਾ ਹੋ ਜਾਂਦਾ ਕਿ ਇਹੋ ਜਿਹੀਆਂ ਨਜਾਇਜ਼ ਔਲਾਦਾਂ ਆਈਆਂ ਕਿੱਥੋਂ ਨੇ? ਦੁਨੀਆ ਦੇ ਉੱਤੇ ਕੋਈ ਰਾਜ ਦੱਸ ਦਿਓ, ਕੋਈ ਵੀ ਰਾਜ ਅੱਜ ਦੇ ਤੇ ਪੁਰਾਣੇ ਇਤਿਹਾਸ ਚੋਂ ਵੀ ਕੋਈ ਰਾਜਾ ਚੰਗਾ ਹੋਇਆ ਜਿਹਨੇ ਜ਼ੁਲਮ ਨਾ ਕੀਤੇ ਹੋਣ, ਜਿਹਨੇ ਘੱਟ ਗਿਣਤੀਆਂ ਨੂੰ ਦਬਾਇਆ ਨਾ ਹੋਵੇ, ਜਿਹਨੇ ਕਤਲ ਨਾ ਕੀਤੇ ਹੋਣ, ਜਿਹਨੇ ਨਸਲਕੁਸ਼ੀ ਨਾ ਕੀਤੀ ਹੋਵੇ, ਕੋਈ ਰਾਜਾ ਹੋਇਆ? ਸਿਰਫ ਇੱਕੋ ਇੱਕ ਸ਼ੇਰੇ ਪੰਜਾਬ ਆ ਜਿਹਨੇ ਨਸਲਕੁਸ਼ੀ ਨਹੀਂ ਕੀਤੀ। ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਜੇ ਦਰਬਾਰ ਸਾਹਿਬ ਤੇ ਸੋਨਾ ਚੜ੍ਹ ਰਿਹਾ, ਸੁਨਹਿਰੀ ਮਸਜਿਦ ਤੇ ਲਾਹੌਰ 'ਚ ਸੋਨਾ ਚੜ੍ਹਦਾ। ਕਾਸ਼ੀ ਵਿਸ਼ਵਨਾਥ ਦੇ ਮੰਦਿਰ ਦੇ ਉੱਤੇ ਜੋਗੀ ਆਦਿੱਤਿਆਨਾਥ ਨੇ ਵੀ ਬਿਆਨ ਦਿੱਤਾ ਸੀ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਚਾੜ੍ਹਿਆ। ਕੋਈ ਹੈ ਦੁਨੀਆ ਦੇ ਉੱਤੇ ਕੋਈ ਰਾਜਾ ਇਹੋ ਜਿਹਾ ਜਿਹਦੇ ਨਾਲ ਸ਼ੇਰੇ ਪੰਜਾਬ ਦੀ ਤੁਲਨਾ ਕੀਤੀ ਜਾ ਸਕੇ? ਕੋਈ ਦੱਸ ਦੇਣ। ਪਰ ਇਹਨਾਂ ਦੇ ਅੰਦਰ ਇੰਨੀ ਗੰਦੀ ਭਾਵਨਾ ਕਿ ਸ਼ੇਰੇ ਪੰਜਾਬ ਦਾ ਰਾਜ ਇੰਨਾ ਉੱਚਾ ਤੇ ਸੁੱਚਾ, ਬਸ ਉਹਦੇ ਉੱਤੇ ਇਹਨਾਂ ਨੇ ਆਪਣੀਆਂ ਉਂਗਲਾਂ ਚੁੱਕਣੀਆਂ। ਅੱਜ ਜਿਹੜਾ ਰਾਜ ਚੱਲ ਰਿਹਾ ਜਿਨ੍ਹਾਂ ਦਾ, ਕਦੀ ਉਹਨਾਂ ਨੂੰ ਸਵਾਲ ਕੀਤਾ ਇਹਨਾਂ ਲੋਕਾਂ ਨੇ ਵੀ ਤੁਸੀਂ ਹਿੰਦੂ ਰਾਸ਼ਟਰ ਕਹਿੰਦੇ ਹੋ, ਰਾਮ ਰਾਜ ਕਹਿੰਦੇ ਹੋ, ਇਸ ਰਾਮ ਰਾਜ ਦੇ ਵਿੱਚ ਬੱਚੀਆਂ ਦੇ ਬਲਾਤਕਾਰ ਹੋ ਰਹੇ ਨੇ, ਕੁਲਦੀਪ ਸਿੰਘ ਵਰਗਿਆਂ ਨੂੰ ਜ਼ਮਾਨਤਾਂ ਮਿਲ ਰਹੀਆਂ ਨੇ, ਸਰਸੇ ਵਾਲੇ ਅਖੌਤੀ ਸਾਧ ਨੂੰ ਜ਼ਮਾਨਤਾਂ ਪੈਰੋਲਾਂ ਮਿਲ ਰਹੀਆਂ ਨੇ ਜਿਨ੍ਹਾਂ ਨੇ ਰੇਪ ਕੀਤੇ ਨੇ।
ਕਈ ਨਾ ਜੀ।
ਇਹ ਕਿਹੋ ਜਿਹਾ ਰਾਜ ਆ? ਦੱਸੋ ਕਿਤੇ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਇਹੋ ਜਿਹੇ ਬੰਦਿਆਂ ਨੂੰ ਸਤਿਕਾਰਿਆ ਜਾਂ ਨਵਾਜਿਆ ਗਿਆ ਹੋਵੇ?
ਤੁਸੀਂ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਆ ਹਨਾ, ਕਾਫੀ ਲੋਕ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵੀ ਸਨਾਤਨ ਧਰਮ ਦੇ ਨਾਲ ਸੰਬੰਧਿਤ ਸੀਗੇ, ਕਹਿੰਦੇ ਜਦੋਂ ਤਿਲਕ ਹੋਇਆ ਤਾਂ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਉਹਨਾਂ ਦਾ ਰਾਜ ਤਿਲਕ ਜਿਹੜਾ ਕੀਤਾ ਗਿਆ।
ਨਾ ਜੀ। ਦੇਖੋ ਜੀ, ਕਈ ਰਿਵਾਜ ਜਿਹੜੇ ਹੁੰਦੇ ਆ ਉਹ ਸੱਭਿਆਚਾਰ ਦੇ ਵਿੱਚ ਪਏ ਹੁੰਦੇ ਆ, ਸਾਰੇ ਰਿਵਾਜ ਧਾਰਮਿਕ ਨਹੀਂ ਹੁੰਦੇ।
ਰਿਵਾਜ ਸੱਭਿਆਚਾਰ ਦੇ ਹੁੰਦੇ ਆ, ਤੇ ਸੱਭਿਆਚਾਰ ਤਾਂ ਖੇਤਰੀ ਹੁੰਦੇ ਨੇ, ਇਲਾਕਾਈ ਹੁੰਦੇ ਨੇ। ਸਾਡੇ ਇਲਾਕੇ ਦਾ ਸੱਭਿਆਚਾਰ ਆ, ਹੁਣ ਤੁਸੀਂ ਕਿਸੇ ਦੂਸਰੇ ਇਲਾਕੇ 'ਚ ਚਲੇ ਜਾਂਦੇ ਹੋ ਤੇ ਉਸ ਇਲਾਕੇ ਦਾ ਸੱਭਿਆਚਾਰ ਜਿਹੜਾ ਆ ਜਾਂਦਾ ਆ, ਪਰ ਉਹ ਧਾਰਮਿਕ ਰਿਵਾਜ ਵੱਖਰੇ ਹੁੰਦੇ ਆ, ਸੱਭਿਆਚਾਰ ਵੱਖਰੇ ਹੁੰਦੇ, ਧਾਰਮਿਕ ਸੰਸਕਾਰ ਹੁੰਦੇ ਨੇ ਜਿਹੜੇ ਅਸੀਂ ਨਿਭਾਉਂਦੇ ਆ। ਜਿਵੇਂ ਸਾਡਾ ਵਿਆਹ ਸੰਸਕਾਰ ਆ, ਮ੍ਰਿਤਕ ਸੰਸਕਾਰ ਆ, ਇਹ ਸੰਸਕਾਰ ਨੇ। ਪਰ ਰਿਵਾਜ ਜਿਹੜੇ ਉਹ ਤਾਂ ਸਮਾਜ 'ਚ, ਉਹ 'ਚ ਸੱਭਿਆਚਾਰ 'ਚੋਂ ਆਉਂਦੇ ਨਾ, ਕਲਚਰ 'ਚ ਆਉਂਦੇ, ਜਿਸ ਸਿਵਲਾਈਜੇਸ਼ਨ 'ਚ ਅਸੀਂ ਰਹਿ ਰਹੇ ਹਾਂ, ਤੇ ਉਹ ਚੀਜ਼ਾਂ ਰਹਿੰਦੀਆਂ ਰਹਿੰਦੀਆਂ ਨੇ, ਤੁਸੀਂ ਉਹਨਾਂ ਨੂੰ ਬਿਲਕੁਲ ਕਾਂਟਾ ਮਾਰ ਕੇ ਖਤਮ ਨਹੀਂ ਕਰ ਸਕਦੇ।
ਸੀਗੀਆਂ ਉਸ ਸਮੇਂ, ਮਤਲਬ ਤੁਸੀਂ
ਭਾਈ ਸਾਹਿਬ, ਉਸ ਸਮੇਂ ਰਾਜ ਇਸ ਤਰ੍ਹਾਂ ਦਿੱਤਾ ਜਾਂਦਾ ਸੀ, ਅੱਜ ਰਾਜ ਕਿਵੇਂ ਦਿੱਤਾ ਜਾਂਦਾ? ਅੱਜ ਅੱਜ ਤਿਲਕ ਨਹੀਂ, ਅੱਜ ਸਹੁੰ ਚੁਕਾਈ ਜਾਂਦੀ। ਅੱਜ ਪੂਰਾ ਜਦੋਂ ਰਾਸ਼ਟਰਪਤੀ ਨੂੰ ਉਹਦੀ ਗੱਦੀ ਤੇ ਬਿਠਾਉਂਦੇ ਆ, ਜਦੋਂ ਪ੍ਰਧਾਨ ਮੰਤਰੀ ਨੂੰ ਬਿਠਾਉਂਦੇ ਆ, ਤਰੀਕਾ ਅਪਣਾਇਆ ਜਾਂਦਾ ਨਾ। ਕੱਲ੍ਹ ਨੂੰ ਇਸ ਤਰੀਕੇ ਨਾਲ ਕਹਿਣਗੇ ਜੀ ਇਹ ਤਾਂ ਜੀ ਉਹਨਾਂ ਵਾਲਾ ਤਰੀਕਾ ਸੀ। ਕੋਈ ਪ੍ਰੋਟੋਕੋਲ ਤਾਂ ਹੁੰਦਾ ਨਾ ਵਿਸ਼ੇਸ਼, ਵੀ ਸਤਿਕਾਰ ਦੇਣਾ ਇਸ ਤਰੀਕੇ ਨਾਲ ਦੇਣਾ, ਠੀਕ ਹੈ।
ਤੁਸੀਂ
ਇੱਕ ਇੱਕ ਟਿੱਕਾ ਲਾ ਦੇਣੇ, ਸੋਲਾਂ ਤਿਲਕ ਲਾ ਲੈਣੇ, ਜਨੇਊ ਪਾ ਲੈਣਾ, ਉਹ ਉਹਨਾਂ ਦਾ ਧਾਰਮਿਕ ਸੰਸਕਾਰ ਆ। ਪਰ ਜਿਹੜਾ ਰਾਜ ਅਭਿਸ਼ੇਕ ਹੁੰਦਾ, ਜਿਹੜਾ ਜੱਸ ਦਾ ਟਿੱਕਾ ਹੁੰਦਾ, ਉਹ ਤਾਂ ਕਲਚਰ ਦੇ ਵਿੱਚ ਪਿਆ ਹੋਇਆ, ਉਹਦਾ ਰਾਜ ਅਭਿਸ਼ੇਕ ਹੈ, ਤੇ ਤੁਸੀਂ ਉਹਨੂੰ ਕਿਸੇ ਧਰਮ ਨਾਲ ਨਹੀਂ ਜੋੜ ਸਕਦੇ।
ਕਾਫੀ ਨਾ ਫੇਰ ਉਹੀ ਗੱਲ ਆ ਗਈ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀਗੇ ਕਿ ਕਿਸੇ ਨਾਲ ਧੱਕਾ ਨਹੀਂ ਹੋਇਆ, ਕਿਸੇ ਦੀ ਨਸਲਕੁਸ਼ੀ ਨਹੀਂ ਕੀਤੀ ਗਈ, ਕਿਸੇ ਨਾਲ ਜ਼ੁਲਮ ਨਹੀਂ ਹੋਇਆ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ, ਇਸ ਕਰਕੇ ਇਸ ਨੂੰ ਖਾਲਸਾ ਰਾਜ ਕਿਹਾ ਜਾਂਦਾ। ਇਸ ਗੱਲ ਨੂੰ ਲੈ ਕੇ ਨਾ ਇਤਿਹਾਸ ਦੇ ਵਿੱਚ ਕਾਫੀ ਭਰਮ ਭੁਲੇਖੇ ਨੇ, ਕਾਫੀ ਸਾਡੇ ਸਿੱਖ ਵੱਡੇ ਵਿਦਵਾਨਾਂ ਦੇ ਮਨਾਂ ਦੇ ਵਿੱਚ ਵੀ ਇਸ ਨੂੰ ਲੈ ਕੇ ਕਾਫੀ ਸਵਾਲ ਨੇ ਕਿ ਜਿਸ ਸ਼ੇਰੇ ਪੰਜਾਬ ਦੀ ਸੱਸ ਸਦਾ ਕੌਰ ਦੇ ਵੱਲੋਂ ਆਪਣਾ ਇਸ ਰਾਜ ਨੂੰ ਸਥਾਪਿਤ ਕਰਨ ਦੇ ਵਿੱਚ ਮਹਾਰਾਜਾ ਸਾਹਿਬ ਦੀ ਬਰਾਬਰ ਤੌਰ ਤੇ ਮਦਦ ਕੀਤੀ ਗਈ, ਮੈਦਾਨੇ ਜੰਗ ਦੇ ਵਿੱਚ ਸਦਾ ਕੌਰ ਮਹਾਰਾਜਾ ਸਾਹਿਬ ਦੇ ਨਾਲ ਜਾਂਦੇ ਰਹੇ, ਰਣਨੀਤਿਕ ਤੌਰ ਦੇ ਉੱਪਰ ਉਹਨਾਂ ਦੇ ਵੱਲੋਂ ਵੱਡੇ ਯੋਗਦਾਨ ਜਿਹੜੇ ਨੇ ਪਾਏ ਗਏ, ਕਹਿੰਦੇ ਇੱਕ ਟਾਈਮ ਤੇ ਆ ਕੇ ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਤਰ੍ਹਾਂ ਦੇ ਇਤਿਹਾਸ ਦੇ ਵਿੱਚ ਭਰਮ ਭੁਲੇਖੇ ਵੀ ਜਿਹੜੇ ਨੇ
ਤੁਸੀਂ ਦੇਖੋ ਜੀ, ਇਤਿਹਾਸ ਲਿਖਣ ਵਾਲੇ ਜਿਹੜੇ ਆ, ਸਾਨੂੰ ਉਹਨਾਂ ਦੀ ਮਨਸ਼ਾ ਵੀ ਦੇਖਣੀ ਚਾਹੀਦੀ ਹੈ, ਕੌਣ ਬੰਦੇ ਨੇ, ਕੌਣ ਕੀ ਲਿਖ ਰਿਹਾ, ਠੀਕ ਹੈ ਜੀ, ਵੀ ਉਹਨੇ ਇਹ ਕਰਤਾ ਉਹ ਕਰਤਾ। ਇਤਿਹਾਸ ਲਿਖਣ ਵਾਲੇ ਤਾਂ ਕਈ ਕੁਝ ਲਿਖ ਦਿੰਦੇ ਆ। ਅਸੀਂ ਜਦੋਂ ਅਸੀਂ ਆਪ ਤਾਂ ਲਿਖਣਾ ਹੀ ਨਹੀਂ, ਸਾਡਾ ਇਤਿਹਾਸ ਆਰਐਸਐਸ ਲਿਖੂਗੀ, ਸਾਡਾ ਇਤਿਹਾਸ ਬੂਟੇ ਸ਼ਾਹ ਮੌਲਵੀ ਲਿਖੂਗਾ, ਸਾਡਾ ਇਤਿਹਾਸ ਕੋਈ ਹੋਰ ਲਿਖੂਗਾ, ਫਿਰ ਤਾਂ ਇਹੀ ਕੁਝ ਹੋਣਾ।
ਸਾਡੇ ਇਤਿਹਾਸ ਦੇ ਨਾਲ ਖਿਲਵਾੜ ਹੋਈ ਹੈ ਇੱਥੇ।
ਤੁਸੀਂ ਦੇਖੋ ਨਾ, ਬੰਦੇ ਨੂੰ ਪੰਜਾਹ ਲੱਖ ਰੁਪਏ ਦਿੰਦੇ, ਏਡੀਆਂ ਮਰੀਆਂ ਜ਼ਮੀਰਾਂ ਨੇ ਲਿਖੀ ਲਿਖਾਈ ਕਿਤਾਬ ਆਪਣੇ ਨਾਂ ਤੇ ਛਪਾ ਦਿੰਦੇ ਆ ਬੰਦੇ, ਪਤਾ ਹੀ ਨਹੀਂ ਹੁੰਦਾ ਕਿ ਕੀ ਲਿਖਿਆ ਇਹਦੇ ਵਿੱਚ, ਫਿਰ ਉਸ ਚੀਜ਼ ਨੂੰ ਜਸਟੀਫਾਈ ਕਰਨਗੇ। ਕੋਈ ਇੱਕ ਕਿਤਾਬ ਦੱਸੋ ਵੀ ਜਿਹੜੀ ਲਿਖੀ ਹੋਵੇ ਟੀਪੂ ਸੁਲਤਾਨ ਦੇ ਕਿਰਦਾਰ ਦੇ ਉੱਤੇ ਅੱਜ ਤੱਕ, ਰਾਣੀ ਲక్ష్ਮੀ ਬਾਈ ਦੇ ਕਿਰਦਾਰ ਦੇ ਉੱਤੇ ਇੱਕ ਕਿਤਾਬ ਲਿਖੀ ਹੋਵੇ ਕਿਸੇ ਹਿੰਦੂ ਨੇ। ਪਰ ਇਹ ਇਹ ਸਿੱਖਾਂ 'ਚ ਕਿਉਂ ਬਿਮਾਰੀ ਹੈ? ਇਹ ਪੇਡ ਏਜੰਟ ਨੇ, ਕਿਉਂਕਿ ਜਦੋਂ ਅਸੀਂ ਕਹਿੰਦੇ ਹਾਂ ਸ਼ੇਰੇ ਪੰਜਾਬ ਵਰਗਾ ਰਾਜ ਚਾਹੀਦਾ, ਉਹ ਰਾਜ ਦੇ ਵਿੱਚ ਐਸੀ ਕਰਾਮਾਤ ਸੀ ਨਾ, ਤੁਸੀਂ ਸਕੂਲ 'ਚ ਪੜ੍ਹੇ ਹੋਵੋਗੇ ਤੇ ਇੱਕ ਪਾਂਡੀ ਪਾਤਸ਼ਾਹ ਵਾਲੀ ਕਹਾਣੀ ਪੜ੍ਹਾਈ ਜਾਂਦੀ ਸੀ, ਪੜ੍ਹੀ ਹੋਊਗੀ ਕਿ ਇੱਕ ਬੁੱਢੜਾ ਮੋਚੀ ਹੈ, ਨਾਲ ਉਹਦੇ ਉਹਦਾ ਪੋਤਰਾ ਆ, ਪੰਡ ਅਨਾਜ ਦੀ ਭਾਰੀ ਪੈ ਗਈ ਹੈ, ਚੁੱਕੀ ਨਹੀਂ ਜਾਂਦੀ, ਤੇ ਇੱਕ ਨੌਜਵਾਨ ਆਉਂਦਾ ਸਿਰ ਤੇ ਪੰਡ ਚੁੱਕਦਾ, ਕਹਿੰਦਾ ਬਜ਼ੁਰਗ ਨੂੰ ਮੈਂ ਤੇਰੇ ਘਰੇ ਛੱਡ ਕੇ ਆਉਣਾ।
ਨਾਲ ਨਾਲ ਪੁੱਛਦਾ ਵੀ ਇਹ ਰਣਜੀਤ ਸਿੰਘ ਦਾ ਰਾਜ ਆ, ਸ਼ੇਰੇ ਖਾਲਸਾ ਰਾਜ ਆ, ਵੀ ਇੱਥੇ ਕਿਸੇ ਨਾਲ ਧੱਕਾ ਤਾਂ ਨਹੀਂ ਹੋ ਰਿਹਾ। ਉਹ ਬੜੀਆਂ ਸਿਫਤਾਂ ਦੱਸਦਾ ਤੇ ਉਹ ਜਦੋਂ ਪੰਡ ਰੱਖ ਕੇ ਜਾਣ ਲੱਗਦਾ, ਬਜ਼ੁਰਗ ਕਹਿੰਦਾ ਦਰਸ਼ਨ ਤਾਂ ਦੇ ਦੇ ਜਵਾਨਾ, ਤੇ ਆਪਣੇ ਉਹ ਚਿਹਰੇ ਤੋਂ ਪਰਦਾ ਹਟਾਉਂਦਾ ਤੇ ਉਹ ਕਹਿੰਦਾ ਵੀ ਤੁਸੀਂ ਤਾਂ ਸ਼ੇਰੇ ਪੰਜਾਬ ਹੋ, ਤੇ ਸ਼ੇਰੇ ਪੰਜਾਬ ਨੂੰ ਪਾਂਡੀ ਪਾਤਸ਼ਾਹ ਕਹਿ ਕੇ ਸੰਬੋਧਿਤ ਕਰਦੇ ਆ ਕਿ ਇਹ ਪਾਤਸ਼ਾਹ ਵੀ ਹੈ ਤੇ ਪਾਂਡੀ ਵੀ ਹੈ, ਪੰਡਾਂ ਚੁੱਕ ਚੁੱਕ ਕੇ ਘਰੇ ਛੱਡ ਕੇ ਆਉਂਦਾ। ਇੱਕ ਬੀਬੀ ਆ ਗਈ ਤਵਾ ਲੈ ਕੇ ਤੇ ਸ਼ੇਰੇ ਪੰਜਾਬ ਦੇ ਚੋਲੇ ਨਾਲ ਲਾਈ ਜਾਵੇ, ਤੇ ਉਹ ਹਟਾਇਆ ਉਹਨਾਂ ਸੇਵਾਦਾਰਾਂ ਨੇ ਵੀ ਕਿਉਂ ਲਾਉਂਦੇ ਹੋ?
ਹਾਂਜੀ,
ਉਹ ਕਹਿੰਦੀ ਮੈਂ ਸੁਣਿਆ ਸ਼ੇਰੇ ਪੰਜਾਬ ਪਾਰਸ ਆ ਤੇ ਪਾਰਸ ਨਾਲ ਲੋਹਾ ਸੁਹਾਈਏ ਤੇ ਸੋਨਾ ਬਣ ਜਾਂਦਾ, ਸ਼ੇਰੇ ਪੰਜਾਬ ਕਹਿੰਦੇ ਇਹਨੂੰ ਸੋਨਾ ਦਿਓ।
ਤਵੇ ਦੇ ਵਜ਼ਨ ਦੇ ਬਰਾਬਰ ਦਾ।
ਅਸੀਂ ਪੜ੍ਹਿਆ ਬੱਚਿਆਂ ਨੇ ਬੇਰੀ ਨੂੰ ਢੀਮਾਂ ਮਾਰੀਆਂ ਤੇ ਉਹ ਸ਼ੇਰੇ ਪੰਜਾਬ ਦੇ ਵੱਜ ਗਈਆਂ, ਤੇ ਸ਼ੇਰੇ ਪੰਜਾਬ ਨੇ ਪੁੱਛਿਆ ਕਿਉਂ ਮਾਰਦੇ ਹੋ?
ਹੂੰ
ਕਹਿੰਦੇ ਬੇਰੀ ਬੇਰ ਦਿੰਦੀ ਹੈ। ਕਹਿੰਦੇ ਹੁਣ ਪੰਜਾਬ ਦੇ ਬਾਦਸ਼ਾਹ ਦੇ ਮਾਰੀਆਂ ਨੇ ਤੇ ਮੈਂ ਵੀ ਤਾਂ ਕੁਝ ਦੇਊਂਗਾ ਹੀ। ਤੇ ਅੱਜ ਮਾਰ ਕੇ ਦਿਖਾਓ ਇੱਕ ਟੀਮ ਆ, ਦੁੱਕੀ ਦੁੱਕੀ ਦੇ ਬੰਦੇ ਨੇ ਮਿਨਿਸਟਰ ਬਣੇ ਹੋਏ, ਕਿਸੇ ਵੱਲ ਐਂ ਹੀ ਕਰਕੇ ਦੇਖ ਲਓ, ਨਾਲ ਹੀ ਦੱਬ ਕੇ ਪਰਚਾ ਪਾ ਕੇ ਦੇਸ਼ ਧਰੋਹ ਦਾ ਅੰਦਰ ਸੁੱਟ ਦੇਣਗੇ। ਪਰ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਤਾਂ ਇਸ ਤਰ੍ਹਾਂ ਨਹੀਂ ਹੋਇਆ।
ਫਿਰ ਸਵਾਲ ਕਿੱਥੋਂ ਖੜੇ ਹੁੰਦੇ ਨੇ ਜੀ? ਠੀਕ ਆ, ਮਾੜੀ ਭਾਵਨਾ ਦੀ ਤੁਸੀਂ ਗੱਲ ਕੀਤੀ ਹੈ, ਕੋਈ ਹੋਰ ਕਮਿਊਨਿਟੀ ਦਾ ਬੰਦਾ ਸਵਾਲ ਖੜੇ ਕਰੇ ਉਹ ਸਮਝ ਆ ਸਕਦਾ ਕਿ ਵਿਰੋਧਤਾ ਹੈਗੀ ਆ।
ਸਵਾਲ ਮਾੜੀ ਭਾਵਨਾ ਚੋਂ ਖੜੇ ਹੁੰਦੇ ਆ। ਭਾਈ ਸਾਹਿਬ, ਹਰੇਕ ਪੱਗ ਵਾਲਾ, ਹਰੇਕ ਸਿੰਘ ਨਾਮ ਵਾਲਾ ਸਿੱਖ ਨਹੀਂ ਹੁੰਦਾ।
ਦਸਤਾਰਧਾਰੀ ਵੀ ਕਈ ਇਹਨਾਂ ਦੇ ਉੱਪਰ।
ਦਸਤਾਰਧਾਰੀ ਹਰੇਕ ਪੱਗ ਬੰਨਣ ਵਾਲਾ, ਹਰੇਕ ਦਾੜੇ ਵਾਲਾ, ਈਵਨ ਗਾਤਰਾ ਪਾਏ ਵਾਲਾ ਬੰਦਾ ਵੀ ਸਿੱਖ ਨਹੀਂ ਹੁੰਦਾ। ਸਿੱਖੀ ਤਾਂ ਰਹਿਤ ਆ, ਸਿੱਖੀ ਤਾਂ ਲਾਈਫ ਸਟਾਈਲ ਆ। ਜਿਹਦਾ ਜਿਹੜਾ ਆਪਣੇ ਘਰ ਨੂੰ ਹੀ ਗਾਲਾਂ ਕੱਢੀ ਜਾਂਦਾ, ਉਹ ਬੰਦਾ ਕਾਹਦਾ ਸਿੱਖ ਆ? ਅਸੀਂ ਕਹਿੰਦੇ ਹਾਂ ਕਿ ਸਾਡਾ ਰਾਜ ਹੋਣਾ ਚਾਹੀਦਾ ਤੇ ਉਹ ਕਹਿਣਗੇ ਵੀ ਤੁਹਾਡਾ ਰਾਜ ਤਾਂ ਮਾੜਾ। ਹੁਣ ਦੇਖੋ, ਰਾਜ ਉਸਰਦੇ ਆ ਆਈਡੀਏ ਦੇ ਸਿਰ ਤੇ, ਠੀਕ ਹੈ। ਸਾਡਾ ਆਈਡੀਆ ਕੀ ਆ ਕਿ ਸ਼ੇਰੇ ਪੰਜਾਬ ਵਰਗਾ ਰਾਜ। ਹੁਣ ਉਹ ਕਹਿੰਦੇ ਰਾਮ ਰਾਜ। ਅਸੀਂ ਕਿਤਾਬਾਂ ਲਿਖੀ ਜਾਈਏ ਕਿ ਰਾਮ ਰਾਜ ਦੇ ਵਿੱਚ ਸ਼ੰਬੂਕ ਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾਇਆ ਗਿਆ ਕਿਉਂਕਿ ਉਹਨੇ ਵੇਦ ਸੁਣ ਲਏ ਸੀ। ਰਾਮਚੰਦਰ ਜੀ ਦਾ ਇਨਸਾਫ ਇਹ ਸੀ। ਮਤਲਬ ਜੇ ਅਸੀਂ ਇਹ ਲਿਖਾਂਗੇ ਤਕਲੀਫ ਤਾਂ ਹੋਊਗੀ ਨਾ ਰਾਮ ਰਾਜ ਦੀ ਗੱਲ ਕਰਨ ਵਾਲਿਆਂ ਨੂੰ। ਅਸੀਂ ਕਹਿੰਦੇ ਸਾਡਾ ਖਾਲਸਾ ਰਾਜ ਆ ਯਾਰ, ਅਸੀਂ ਇੱਥੇ ਕਿਸੇ ਨਾਲ ਧੱਕਾ ਨਹੀਂ ਕੀਤਾ, ਸਾਡੇ ਜੇਲ੍ਹਾਂ ਹੀ ਨਹੀਂ ਸੀ, ਕ੍ਰਾਈਮ ਨਹੀਂ ਤੇ ਜੇਲ੍ਹਾਂ ਦੀ ਕੀ ਲੋੜ ਆ? ਅੱਜ ਇੱਥੇ ਜੇਲ੍ਹਾਂ ਭਰੀਆਂ ਪਈਆਂ ਨੇ, ਇੱਥੇ ਬਲਾਤਕਾਰੀਆਂ ਦੇ ਹੱਕ ਦੇ ਵਿੱਚ ਤਿਰੰਗਾ ਯਾਤਰਾ ਨਿਕਲਦੀ ਹੈ। ਪਰ ਸੁਣਿਆ ਕਦੀ ਕਿ ਸ਼ੇਰੇ ਪੰਜਾਬ ਦੇ ਰਾਜ 'ਚ ਅਜਿਹਾ ਹੋਇਆ ਹੋਊਗਾ? ਕਿਹੋ ਜਿਹਾ ਰਾਜ ਹੋਊਗਾ ਵੀ ਜਿੱਥੇ ਮੁਸਲਮਾਨ ਵੀ ਅਮਨ ਦੇ ਨਾਲ ਰਹਿ ਰਿਹਾ, ਉਹ ਵੀ ਖੁਸ਼ੀ ਦੇ ਨਾਲ ਰਹਿ ਰਿਹਾ। ਹੁਣ ਜੇ Maharaja Ranjit Singh ਨੂੰ ਸ਼ੇਰੇ ਪੰਜਾਬ ਨਹੀਂ ਕਹਿਣਾ, ਕੀ ਅਸੀਂ ਮਹਿਮੂਦ ਗਜ਼ਨਵੀ ਨੂੰ ਕਹੀਏ, ਨਾਦਰ ਸ਼ਾਹ ਨੂੰ ਕਹੀਏ, ਅਹਿਮਦ ਸ਼ਾਹ ਅਬਦਾਲੀ ਨੂੰ ਕਹੀਏ, ਜਾਂ ਨਰਿੰਦਰ ਮੋਦੀ ਨੂੰ ਕਹਿ ਦਈਏ, ਜਾਂ ਇੰਦਰਾ ਗਾਂਧੀ ਨੂੰ ਕਹਿ ਦਈਏ, ਕਿਹਨੂੰ ਕਵਾਂਗੇ? ਉਹਨੂੰ ਹੀ ਕਵਾਂਗੇ ਜਿਹਨੇ ਪੰਜਾਬੀਆਂ ਦਾ ਰਾਜ ਇਸ ਧਰਤੀ ਦੇ ਉੱਤੇ ਪੈਦਾ ਕੀਤਾ। ਚਾਲੀ ਸਾਲ ਦਾ ਰਾਜ ਆ, ਚਾਲੀ ਸਾਲ ਦਾ। ਅਸੀਂ ਇੱਕ ਦਿਨ ਰਾਜ ਨਹੀਂ ਕਾਇਮ ਕਰ ਸਕਦੇ।
ਅਸੀਂ ਬਾਬਾ ਬੋਤਾ ਸਿੰਘ ਗਰਜਾ ਸਿੰਘ ਦੀ ਗੱਲ ਤਾਂ ਕਰਦੇ ਹਾਂ, ਪਰ ਹੈ ਕਿਸੇ 'ਚ ਦਮ ਕਿ ਅਸੀਂ ਇੱਕ ਦਿਨ ਦਾ ਦਾਅਵਾ ਕਰ ਦਈਏ ਵੀ ਅੱਜ ਸਾਡਾ ਰਾਜ ਆ ਵੀ? ਚਾਲੀ ਸਾਲ ਉਸ ਮਰਦ ਨੇ ਇਸ ਧਰਤੀ ਦੇ ਉੱਤੇ ਰਾਜ ਕੀਤਾ ਤੇ ਸ਼ਾਹ ਮੁਹੰਮਦ ਨੂੰ ਲਿਖਣਾ ਪਿਆ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਆ ਰਹੀਆਂ ਨੇ।
ਸਿੱਖ ਨੂੰ ਮਾਣ
ਉਹ ਕਿੱਡੇ ਪਵਿੱਤਰ ਰੂਹ ਹੋਊਗਾ। ਸ਼ੇਰੇ ਪੰਜਾਬ Maharaja Ranjit Singh ਲਈ ਰੋਜ਼ਾਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹੁਕਮਨਾਮਾ ਲਿਖ ਕੇ ਜਾਂਦਾ ਸੀ। ਉਹ ਜਿੱਥੇ ਵੀ ਹੁੰਦੇ ਸਨ ਹੁਕਮਨਾਮਾ ਸਾਹਿਬ ਪਹੁੰਚਣਾ, ਜਦੋਂ ਉਹਨਾਂ ਨੇ ਸੁਣਨਾ ਪੜ੍ਹਨਾ, ਉਹਦੇ ਤੋਂ ਬਾਅਦ ਪ੍ਰਸ਼ਾਦਾ ਛਕਣਾ। ਇਹੋ ਜਿਹਾ ਜੀਵਨ ਸੀ। ਇੱਕ ਘਟਨਾ ਕਿ ਸਮਰ ਗੈਸਟ ਹਾਊਸ ਸ਼ੇਰੇ ਪੰਜਾਬ ਆਏ ਤੇ ਗਿਆਨੀ ਸੰਤ ਸਿੰਘ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਨ ਉਸ ਸਮੇਂ, ਤੇ ਉਹਨਾਂ ਨੇ ਸੁਨੇਹਾ ਭੇਜਿਆ ਸ਼ਾਮ ਨੂੰ ਵੀ ਸ਼ੇਰੇ ਪੰਜਾਬ ਮਿਲਣਾ ਚਾਹੁੰਦੇ, ਤੇ ਰਹਿਰਾਸ ਦਾ ਸਮਾਂ ਸੀ।
ਜੀ।
ਗਿਆਨੀ ਸੰਤ ਸਿੰਘ ਗੁੱਸੇ ਹੋ ਗਏ। ਉਹਨੂੰ ਕਹਿੰਦੇ ਵੀ ਉਹਨੂੰ ਜਾ ਕੇ ਕਹਿ ਦੀ ਮੈਂ ਗੁਰੂ ਰਾਮਦਾਸ ਮਹਾਰਾਜ ਦਾ ਨੌਕਰ ਹਾਂ, ਮੈਂ ਉਹਦਾ ਨੌਕਰ ਨਹੀਂ ਗਾ ਸ਼ੇਰੇ ਪੰਜਾਬ ਦਾ। ਜੇ ਉਹਨੂੰ ਕੰਮ ਆ ਤੇ ਇੱਥੇ ਆ ਕੇ ਮੈਨੂੰ ਮਿਲ ਲਵੇ, ਮੈਂ ਰਹਿਰਾਸ ਸਾਹਿਬ ਕਰਨ ਚੱਲਿਆ। ਪਹਿਲਾਂ ਦਰਬਾਰ ਸਾਹਿਬ ਦੇ ਅੰਦਰ ਕਥਾ ਵੀ ਹੁੰਦੀ ਸੀ, ਉਹ ਕਥਾ ਵੀ ਕਰਦੇ ਸਨ ਅੰਦਰ ਵੀ ਮੈਂ ਕਥਾ ਕਰ ਰਹੀ ਹਾਂ, ਫਿਰ ਰਹਿਰਾਸ ਸਾਹਿਬ ਦਾ ਪਾਠ ਹੋਊਗਾ, ਜੇ ਉਹਨੂੰ ਕੰਮ ਆ ਤੇ ਇੱਥੇ ਆ ਕੇ ਮਿਲ ਲਵੇ। ਤੇ ਸ਼ੇਰੇ ਪੰਜਾਬ ਨੂੰ ਜਾ ਕੇ ਜਿਹੜਾ ਸੇਵਾਦਾਰ ਆਇਆ ਸੀ ਉਹਨੇ ਜਾ ਕੇ ਸਿੱਧਾ ਕਿਹਾ ਵੀ ਸ਼ੇਰੇ ਪੰਜਾਬ ਭੁੱਲ ਹੋ ਗਈ ਤੁਹਾਡੇ ਕੋਲ, ਗਲਤੀ ਹੋ ਗਈ, ਗਿਆਨੀ ਸੰਤ ਸਿੰਘ ਜੀ ਤਾਂ ਗੁੱਸੇ ਹੋ ਗਏ। ਸ਼ੇਰੇ ਪੰਜਾਬ ਨੇ ਉੱਥੇ ਹੀ ਆਪਣਾ ਜੋੜਾ ਘੋੜਾ ਛੱਡਿਆ, ਤੁਰ ਕੇ ਦਰਬਾਰ ਸਾਹਿਬ ਆਏ, ਬਾਹਰ ਬੈਠ ਕੇ ਸਾਰੀ ਕਥਾ ਸੁਣੀ, ਰਹਿਰਾਸ ਸਾਹਿਬ ਦਾ ਪਾਠ ਸੁਣਿਆ, ਸਮਾਪਤੀ ਹੋਈ। ਗਿਆਨੀ ਸੰਤ ਸਿੰਘ ਜੀ ਬਾਹਰ ਨਿਕਲੇ, ਫਤਿਹ ਦੀ ਸਾਂਝ ਹੋਈ, ਗਿਆਨੀ ਜੀ ਅੱਗੇ ਅੱਗੇ ਤੁਰ ਪਏ ਤੇ ਸ਼ੇਰੇ ਪੰਜਾਬ ਹੱਥ ਜੋੜ ਕੇ ਉਹਨਾਂ ਦੇ ਮਗਰ ਮਗਰ ਤੁਰ ਪਏ। ਜਿੱਥੇ ਅਕਾਲ ਤਖਤ ਸਾਹਿਬ ਸਕੱਤਰੇਤ ਨਾ, ਇੱਥੇ ਗਿਆਨੀਆਂ ਵਾਲਾ ਬੁੰਗਾ ਹੁੰਦਾ ਸੀ ਪਹਿਲਾਂ, ਗਿਆਨੀ ਸੰਤ ਸਿੰਘ ਦਾ ਬੁੰਗਾ। ਇੱਥੋਂ ਜਦੋਂ ਬਾਹਰ ਨੂੰ ਨਿਕਲਣ ਲੱਗੇ ਤੇ ਗਿਆਨੀ ਜੀ ਨੇ ਬਾਂਹ ਫੜ ਕੇ ਸ਼ੇਰੇ ਪੰਜਾਬ ਨੂੰ ਅੱਗੇ ਕਰਤਾ, ਕਹਿੰਦੇ ਸ਼ੇਰੇ ਪੰਜਾਬ ਤੇਰਾ ਰਾਜ ਸ਼ੁਰੂ ਹੋ ਗਿਆ ਅੰਦਰ ਗੁਰੂ ਰਾਮਦਾਸ ਦਾ। ਉਹ ਕਹਿੰਦਾ ਜੀ ਹਰੇਕ ਥਾਂ ਤੇ ਗਿਆਨੀ ਜੀ ਗੁਰੂ ਰਾਮਦਾਸ ਦਾ ਰਾਜ ਹੀ ਹੈ, ਮੇਰੇ ਕੋਲ ਭੁੱਲ ਹੋ ਗਈ, ਮੈਂ ਤੁਹਾਨੂੰ ਸੁਨੇਹਾ ਭੇਜ ਬੈਠਾ, ਮੈਨੂੰ ਆਪ ਆਉਣਾ ਚਾਹੀਦਾ ਸੀ। ਹੈ ਕੋਈ ਇਸ ਤਰ੍ਹਾਂ ਦਾ? ਅੱਜ ਤੇ ਜਥੇਦਾਰ ਨੂੰ ਫੋਨ ਕਰਦੇ ਆ ਵੀ ਆਓ ਜਥੇਦਾਰ ਜੀ ਪੈਲਸ 'ਚ ਆਓ, ਜਥੇਦਾਰ ਜੀ ਇੱਥੇ ਪਹੁੰਚੋ, ਜਥੇਦਾਰ ਪਹੁੰਚਦੇ ਨੇ। ਪਰ ਕਿੰਨਾ ਸਨਮਾਨ ਹੋਊਗਾ ਸ਼ੇਰੇ ਪੰਜਾਬ ਦੇ ਮਨ ਦੇ ਵਿੱਚ ਕਿ ਉਹ ਪਹੁੰਚੇ।
ਸ਼ੇਰੇ ਪੰਜਾਬ Maharaja Ranjit Singh ਅਕਾਲੀ ਫੂਲਾ ਸਿੰਘ ਜੀ ਦੀ ਬਹੁਤ ਇੱਜ਼ਤ ਕਰਦੇ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸੀਗੇ। ਤੁਸੀਂ ਨੇ ਪਹਿਲਾਂ ਜ਼ਿਕਰ ਕੀਤਾ ਕਿ ਥਮਲੇ ਨਾਲ ਵੀ ਜਿਹੜਾ ਅਕਾਲੀ ਜੀ ਦੇ ਵੱਲੋਂ ਸ਼ੇਰੇ ਪੰਜਾਬ ਨੂੰ ਬੰਨ੍ਹ ਲਿਆ ਗਿਆ ਸੀ। ਮੈਂ ਇੱਕ ਬਜ਼ੁਰਗ ਦੀ Interview ਸੁਣ ਰਿਹਾ ਸੀ, ਮੈਨੂੰ ਬੜਾ ਦੁੱਖ ਲੱਗਿਆ ਨਿੱਜੀ ਤੌਰ ਤੇ ਕਿ ਜਦੋਂ ਉਸ ਬਜ਼ੁਰਗ ਨੇ ਕਿਹਾ ਸਿਰ ਤੇ ਬੜੀ ਸੋਹਣੀ ਦਸਤਾਰ ਸਜਾਈ ਹੋਈ ਆ, ਉਹ ਬਜ਼ੁਰਗ ਕਹਿੰਦੇ ਕਿ ਅਕਾਲੀ ਫੂਲਾ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਕੋਈ ਜਥੇਦਾਰ ਨਹੀਂ ਸੀ। ਮਾਫ ਕਰਨਾ ਇਹ ਸ਼ਬਦ ਵਰਤ ਲੈ, ਕਹਿੰਦੇ ਕਿ ਅਕਾਲ ਤਖਤ ਸਾਹਿਬ ਦੇ ਉੱਪਰ ਕਬਜ਼ਾ ਕੀਤਾ ਸੀਗਾ ਅਕਾਲੀ ਫੂਲਾ ਸਿੰਘ ਜੀ ਨੇ।
ਉਹ ਮੈਨੂੰ ਪਤਾ ਨਹੀਂ ਉਹ ਉਹ ਕੌਣ ਟੁੱਚਾ ਜਿਹਾ ਬੁੱਢਾ ਆ ਹਨਾ। ਹਾਂ ਵੀ ਪਹਿਲਾਂ ਕਬਜ਼ਾ ਕਿਹਦਾ ਸੀ? ਉਹਦੇ ਪਰਿਵਾਰ ਦਾ ਸੀ। ਮੈਨੂੰ ਤਾਂ ਉਹ ਬੰਦਾ ਨਹੀਂ ਸਮਝ ਆਉਂਦੀ ਕਿਉਂ ਕਿਉਂ ਉਹਦੀ Interview ਲੈਂਦੇ ਹੋ? ਕੀ ਕੀ ਉਹਨੇ ਪੀ ਐਚ ਡੀ ਕੀਤੀ ਹਿਸਟਰੀ ਦੇ ਵਿੱਚ? ਕੀ ਉਹ ਬੰਦੇ ਦੀ ਕੰਟਰੀਬਿਊਸ਼ਨ ਆ? ਕੌਣ ਆ ਬੰਦਾ? ਸਾਨੂੰ ਤਾਂ ਉਹਦੀ ਪਛਾਣ ਨਹੀਂ। ਪਰ ਹਮੇਸ਼ਾ ਉਹਨੇ ਗੱਲ ਇਹੋ ਜਿਹੀ ਚਵਲ ਕਰਨੀ ਹੁੰਦੀ ਆ ਵੀ ਸਿੱਖਾਂ ਦੇ ਹਿਰਦਿਆਂ ਨੂੰ ਤਕਲੀਫ ਹੋਵੇ। ਥੱਲੇ ਕਮੈਂਟ ਪੜਿਆ ਕਰੋ ਨਾ ਇਹੋ ਜਿਹੀ ਦੀ ਜਦੋਂ Interview ਆਉਂਦੀ ਵੀ ਕਿੰਨੀਆਂ ਗਾਲਾਂ ਗੰਦੀਆਂ ਲੋਕ ਕੱਢਦੇ ਆ।
ਹੂੰ ਹੂੰ
ਮੈਂ ਮੈਂ ਤਾਂ ਸਮਝ ਨਹੀਂ ਆਉਂਦੀ ਵੀ ਕਿਉਂ ਇਹੋ ਜਿਹੇ ਬੰਦਿਆਂ ਦੀ Interview ਹੁੰਦੀਆਂ ਨੇ। ਵੀ ਅਕਾਲ ਤਖਤ ਸਾਹਿਬ ਤੇ ਕਬਜ਼ਾ ਹੋਇਆ ਸੀ, ਕਈ ਤਾਂ ਇੱਥੋਂ ਤੱਕ ਬਕਵਾਸ ਕਰ ਦਿੰਦੇ ਵੀ ਤਖਤ ਹੀ ਹੈ ਨਹੀਂ ਸੀ।
ਹੂੰ
ਵੀ ਤੁਸੀਂ ਦੱਸੋ ਵੀ ਕਿਹਨੂੰ ਮੰਨੀਏ ਫਿਰ? ਫਿਰ ਉਹ ਕਹਿਣਗੇ ਵੀ ਹਾਂਜੀ ਮੋਦੀ ਨੂੰ ਮੰਨੋ, ਮੋਦੀ ਪਾਪਾ ਨੇ ਉਹਨਾਂ ਦੇ।
ਕਦੇ ਨਗਰ ਕੀਰਤਨਾਂ ਦੇ ਉੱਪਰ ਸਵਾਲ, ਕਦੇ ਗੁਰੂ ਘਰਾਂ ਦੀ ਉਸਾਰੀ ਦੇ ਉੱਪਰ ਸਵਾਲ ਜਿਹੜੇ ਨੇ।
ਮਸਲਾ ਇਹ ਹੈ ਕਿ ਪੱਗ ਬੰਨੀ ਵਾਲਾ ਬੰਦਾ ਸਿੱਖ ਨਹੀਂ ਹੁੰਦਾ, ਦਾੜ੍ਹੀ ਰੱਖੀ ਵਾਲਾ ਬੰਦਾ ਸਿੱਖ ਨਹੀਂ ਹੁੰਦਾ, ਈਵਨ ਗਾਤਰਾ ਪਾਏ ਵਾਲਾ ਬੰਦਾ ਵੀ ਸਿੱਖ ਨਹੀਂ ਹੋ ਸਕਦਾ ਬਾਹਰੀ ਪਛਾਣ ਵੇਖ ਕੇ। ਸਿੱਖ ਉਹ ਆ ਜਿਹਦੀ ਰਹਿਤ ਸਿੱਖੀ ਵਾਲੀ ਆ, ਜਿਹਦਾ ਜੀਵਨ ਸਿੱਖੀ ਵਾਲਾ, ਜਿਹਨੂੰ ਪ੍ਰੇਮ ਸਿੱਖੀ ਨਾਲ ਤੇ ਜਿਹਨੂੰ ਨਫ਼ਰਤ ਆ ਸਿੱਖੀ ਨਾਲ, ਕੀ ਉਹ ਸਿੱਖ ਹੋ ਸਕਦਾ? ਉਹਨਾਂ ਅੰਦਰ ਕਿੰਨੀ ਹੀਣ ਭਾਵਨਾ। ਉਹ ਤਖਤ ਸਾਹਿਬ ਤੇ ਵੀ ਸਵਾਲ ਕਰ ਦਿੰਦੇ ਆ। ਹਰੇਕ ਜਿਹੜੀ ਸਿੱਖਾਂ ਦੀ ਚੰਗੀ ਚੀਜ਼ ਆ ਉਹਨਾਂ ਕਹਿਣਾ ਵੀ ਨਹੀਂ ਆਹ ਨਹੀਂ ਹੋ ਸਕਦੀ, ਵੀ ਕੀ ਹੋ ਸਕਦਾ ਵੀ ਤੁਸੀਂ ਦੱਸ ਦਿਓ, ਇਹਦਾ ਕੋਈ ਜਵਾਬ ਨਹੀਂ ਗਾ। ਸ਼ੇਰੇ ਪੰਜਾਬ ਦਾ ਰਾਜ ਅੱਜ ਵੀ ਕੋਈ ਪਾਰਟੀ ਪੰਜਾਬ 'ਚ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦੀ, ਉਹਨਾਂ ਨੂੰ ਪੁੱਛੇ ਕਿਹੋ ਜਿਹਾ ਰਾਜ ਬਣਾਓਗੇ, ਕਹਿੰਦੇ ਜੀ ਸ਼ੇਰੇ ਪੰਜਾਬ ਵਰਗਾ ਰਾਜ ਬਣਾਵਾਂਗੇ। ਕਦੀ ਉਹਨਾਂ ਨੇ ਕਿਹਾ ਵੀ ਮੋਦੀ ਵਰਗਾ ਰਾਜ, ਇੰਦਰਾ ਗਾਂਧੀ ਵਰਗਾ ਰਾਜ, ਚੰਗੇਜ ਖਾਨ ਵਰਗਾ ਰਾਜ, ਮਹਿਮੂਦ ਗਜ਼ਨਵੀ ਵਰਗਾ ਜਾਂ ਨਾਦਰ ਸ਼ਾਹ ਵਰਗਾ ਜਾਂ ਮੁਹੰਮਦ ਸ਼ਾਹ ਰੰਗੀਲੇ ਵਰਗਾ ਜਾਂ ਮੁਗਲਾਂ ਵਰਗਾ, ਕਦੀ ਕਿਸੇ ਨੇ ਦਾਅਵਾ ਕੀਤਾ ਹੋਵੇ ਪੰਜਾਬ ਦੀ ਧਰਤੀ ਤੇ ਜਿਹੜੇ ਹੋਏ ਰਾਜ ਨੇ ਵੀ ਕਿਹੋ ਜਿਹਾ ਰਾਜ ਬਣੂਗਾ? ਕਹਿੰਦੇ ਜੀ ਇਸ ਤਰ੍ਹਾਂ ਦਾ ਬਣੂਗਾ।
ਜੀ। ਬਹੁਤ ਬਹੁਤ ਸ਼ੁਕਰੀਆ ਜੁਗਰਾਜ ਸਿੰਘ ਜੀ, ਬਹੁਤ ਬਹੁਤ ਧੰਨਵਾਦ।